ਇਹ ਆਪਾਂ ਬਹੁਤ ਸਸਤੇ ਰੇਟਾਂ ਦੇ ਰਹੇ ਹਾਂ ਜੀ।
ਹਾਂਜੀ, ਸਿਰਫ 12,000 ਦੇ ਵਿੱਚ ਜੀ।
ਸਿਰਫ 12,000 ਰੁਪਏ ਦਾ ਜੀ।
ਇਹਦਾ ਬਾਈ ਬਹੁਤ ਮਹਿੰਗੇ ਆ ਬਾਜ਼ਾਰਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਬਾਈ ਸਾਰਿਆਂ ਨੂੰ ਅੱਜ ਨਾ ਤੁਹਾਨੂੰ ਫੈਕਟਰੀ ਦਿਖਾਉਣ ਲੱਗੇ ਆ ਤੇ ਆਪਾਂ ਅੱਜ ਖੜੇ ਆ ਮਾਨਸਾ ਰਮਦਿੱਤਾ ਚੌਂਕ ਦੇ ਵਿੱਚ ਖੜੇ ਆ। ਦੇਖ ਲਓ, ਆਹ ਮੂਸੇ ਨੂੰ ਜਾਂਦਾ ਤੇ ਆ ਗਿਆ ਜਮਾਰਕਿਆਂ ਨੇ ਤੇ ਆ ਮੇਰੇ ਪਿੱਛੇ ਰਹਿ ਗਿਆ ਮਾਨਸਾ ਰੋਡ ਤੇ ਆਪਾਂ ਜਾ ਰਹੇ ਆ ਸਰਸੇ ਵਾਲੀ ਰੋਡ ਤੇ ਬਾਈ ਦੀ ਫੈਕਟਰੀ ਹੈ। ਚਲੋ ਚਲੋ ਬਾਈ, ਮੈਂ ਤੁਹਾਨੂੰ ਫੈਕਟਰੀ ਦਿਖਾਉਣ ਲੱਗੇ ਆ। ਜਿਹੜੀ ਉਹ ਫੈਕਟਰੀ ਹੈ ਜਦੋਂ ਮਾਨਸਾ ਤੋਂ ਸਰਸਾ ਰੋਡ ਸਰਸੇ ਨੂੰ ਜਾਂਦੇ ਆ, ਉਹਦੇ ਵਿੱਚ ਆਉਂਦੀ ਹੈ। ਆਪਾਂ ਅੰਦਰ ਬਾਈ ਹੋਰਾਂ ਨੂੰ ਮਿਲਦੇ ਆ। ਹੋ ਬਾਈ ਜੀ, ਕੀ ਹਾਲ ਚਾਲ ਹੈ? ਹੋਰ ਠੀਕ ਹੈ?
ਠੀਕ ਹੈ ਜੀ, ਠੀਕ ਹੈ ਵੀਰੇ। ਹਾਂਜੀ ਹਾਂਜੀ।
ਬਸ ਵਧੀਆ। ਇੱਕ ਵਾਰੀ ਨਾ ਆਪਣੀ ਦੁਕਾਨ ਦਾ ਨਾਮ ਬੋਲ ਦਿਓ ਬਾਈ ਜੀ।
ਇਹ ਦੁਕਾਨ ਦਾ ਨਾਮ ਪਾਰਥ ਇੰਟਰਪ੍ਰਾਇਜ।
ਠੀਕ ਹੈ ਬਾਈ ਜੀ, ਆਪਾਂ ਕੀ ਕੀ ਕੰਮ ਕਰਦੇ ਆ ਬਾਈ ਜੀ, ਉਹ ਦੱਸਿਓ।
ਆਪਣੇ ਕੋਲ ਜੀ ਜਿਹੜਾ CNC ਇਕੱਠਾ ਹੁੰਦਾ ਜੀ, ਅਪੋਲੋ ਦਾ ਮਾਲ ਹੁੰਦਾ ਆਪਣੇ ਕੋਲ ਜੀ, ਕਾਮਧੇਨੂ ਹੁੰਦਾ ਜੀ, ਟਾਟਾ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਟਾਟਾ।
ਹਾਂਜੀ ਹਾਂਜੀ।
ਤੇ ਅੱਜ ਕੱਲ ਜਿਵੇਂ ਆਹ ਟ੍ਰੈਂਡ ਆ, ਤੁਸੀਂ ਆ ਬਣਾ ਰੱਖਿਆ ਬਾਈ ਜੀ, ਇਹ ਤੁਸੀਂ ਖੁਦ ਬਣਾਉਣੇ ਹੋ ਆਪ ਹੀ?
ਹਾਂਜੀ ਹਾਂਜੀ, ਇਹ ਲੇਕਟ ਡਿਜ਼ਾਈਨ ਹੈ ਜੀ। ਆਪ ਵਾਲਾ ਕਸਟਮਰ ਦੀ ਚੁਆਇਸ ਨਾਲ ਕੋਈ ਵੀ ਡਿਜ਼ਾਈਨ ਪਵਾ ਸਕਦਾ ਜੀ।
ਆ ਬਾਈ ਲੇਜ਼ਰ। ਠੀਕ ਹੈ ਜੀ। ਆਹ ਬਾਈ ਲੇਜ਼ਰ ਦਾ ਡਿਜ਼ਾਈਨ ਆ, ਜਿਵੇਂ ਅੱਜ ਕੱਲ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲਿਆ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਜੀ ਆਹ ਚੀਜ਼ ਹੈ ਜੀ।
ਇਹ ਚ ਲੇਕਟ ਡਿਜ਼ਾਈਨ ਜਿਵੇਂ ਗਰਿੱਲਾਂ ਲੱਗਣ ਲੱਗ ਗਈਆਂ ਅੱਜ ਕੱਲ੍ਹ ਜੀ, ਗਰਿੱਲਾਂ ਲੱਗ ਜਾਂਦੀਆਂ ਜੀ ਤੇ ਗੇਟ ਵਗੈਰਾ ਲੱਗ ਜਾਂਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਆਹ ਚਗਾਠਾਂ ਨੇ ਆਪਣੇ।
ਆਹ ਆਪਣੇ ਚੁਗਾਠਾਂ ਬਣੀਆਂ।
ਠੀਕ ਹੈ ਜੀ।
ਇਹ ਪ੍ਰੋਪਰ ਮਾਲ ਸਾਰਾ CNC ਮਾਲ ਹੁੰਦਾ, ਲੋਕ ਸਿਸਟਮ ਵਾਲਾ ਮਾਲ ਹੁੰਦਾ ਜੀ।
ਠੀਕ ਹੈ ਜੀ।
ਪੁਲਿਸ ਨੂੰ ਫਿਨਿਸ਼ਿੰਗ ਦੇਵਾਂਗੇ ਸਾਰੀ ਕਿਤੇ ਜੀ।
ਠੀਕ ਹੈ ਜੀ।
ਹਾਂ, ਡੋਰ ਹੈ ਜੀ।
ਹਾਂਜੀ, ਆਰਡਰ ਦੇ ਉੱਤੇ ਬਣਾਉਣੇ ਜੀ।
ਇਹ ਆ ਪਾਊਡਰ ਦੇ ਬਣਾਉਣੇ ਐਲੂਮੀਨੀਅਮ ਡੋਰ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਬਾਈ ਹੋਰੀ ਆਰਡਰ ਦੇ ਉੱਤੇ ਬਣਵਾਉਂਦੇ ਆ। ਕਿਸੇ ਨੇ ਘਰੇ ਮੰਨ ਕੇ ਲਵਾਉਣਾ ਜਾਂ ਕਿਸੇ ਨੂੰ ਆਉਣ ਦਾ ਨਹੀਂ ਪਤਾ, ਮਿਸਤਰੀ ਖੁਦ ਲਾ ਕੇ ਜਾਊ ਬਾਈ ਤੁਹਾਡੇ ਘਰੇ। ਇਹਨਾਂ ਦਾ ਆਪਦਾ ਹੀ ਮਿਸਤਰੀ ਹੋਊ, ਆਪ ਹੀ ਮਿਹਨਤੀ ਕਰਨਗੇ। ਆਹ ਬਾਈ ਜੀ ਗੇਟ ਜਿਹੜੇ ਟ੍ਰੈਂਡਿੰਗ 'ਚ ਹੈ।
ਇਹ ਪ੍ਰੋਫਾਈਲ ਗੇਟ ਹੈ ਜੀ ਅੱਜ ਕੱਲ੍ਹ, ਇਹਦਾ ਨਵਾਂ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਆਪਾਂ ਬਹੁਤ ਸਸਤੇ ਰੇਟਾਂ ਦੇ ਰਹੇ ਹਾਂ ਜੀ, ਸਿਰਫ 12,000 ਰੁਪਏ ਦਾ ਜੀ।
ਸਿਰਫ 12,000 ਦੇ ਵਿੱਚ ਹੀ। ਇਹਦਾ ਬਾਈ ਬਹੁਤ ਮਹਿੰਗੇ ਆ ਬਾਜ਼ਾਰਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। 7 ਫੁੱਟਾ ਗੇਟ 12,000 ਰੁਪਏ ਸਿਰਫ ਜੀ।
ਠੀਕ ਹੈ ਜੀ। 7 ਫੁੱਟਾ ਗੇਟ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹ ਕਿੰਨੇ ਫੁੱਟ ਹੈ ਜੀ?
ਇਹ 8 ਫੁੱਟਾ ਗੇਟ ਆ 13,000 ਰੁਪਏ ਦਾ ਜੀ।
13,000 ਦੇ ਵਿੱਚ। ਲਓ ਬਾਈ, ਆ ਜਾਓ ਬਾਈ ਹੋਰਾਂ ਕੋਲ, ਫੈਕਟਰੀ ਦੇ ਵਿੱਚ ਆ ਕੇ ਬਾਈ ਹੋਰਾਂ ਕੋਲ ਲੈ ਜਾਓ ਤੇ ਡਿਜ਼ਾਈਨ ਤੁਸੀਂ ਕੋਈ ਵੀ ਮਰਜ਼ੀ ਪਵਾ ਸਕਦੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ 9 ਫੁੱਟਾ ਗੇਟ ਹੈ ਜੀ, 14,000 ਰੁਪਏ ਦਾ।
ਹਾਂਜੀ, 14,000 ਦਾ 9 ਫੁੱਟਾ ਗੇਟ।
ਹਾਂਜੀ ਹਾਂਜੀ ਹਾਂਜੀ। ਇਹ 10 ਫੁੱਟਾ ਗੇਟ ਆ 15,000 ਰੁਪਏ ਦਾ ਜੀ।
ਠੀਕ ਹੈ ਬਾਈ ਜੀ। 15,000 ਦਾ। ਠੀਕ ਹੈ ਜੀ।
ਹਾਂਜੀ ਹਾਂਜੀ। ਇਹ 11 ਫੁੱਟ ਗੇਟ ਹੈ ਜੀ, 16,000 ਰੁਪਏ ਦਾ।
ਇਹ ਸਰ 16 ਦੇ ਬਾਈ, ਕਿਆ ਬਾਤ ਹੈ।
ਹਾਂਜੀ ਹਾਂਜੀ ਹਾਂਜੀ। ਇਹ ਜੋ ਆਪਣੇ ਕੋਲ ਅਲੱਗ ਅਲੱਗ ਡਿਜ਼ਾਈਨ ਪਏ ਹੁੰਦੇ ਆ ਜੀ।
ਅਲੱਗ-ਅਲੱਗ ਡਿਜ਼ਾਈਨ ਵੀ ਹੈ।
ਹਾਂਜੀ ਹਾਂਜੀ।
ਬਾਕੀ ਤਾਂ ਬਾਈ ਡਿਜ਼ਾਈਨਾਂ ਦੀ ਤੁਹਾਨੂੰ ਦਿੱਕਤ ਹੀ ਨਹੀਂ ਹੈਗੀ।
ਹਾਂਜੀ।
ਤੁਹਾਨੂੰ ਮੈਂ ਮਸ਼ੀਨ ਇੱਕ ਵਾਰ ਫੇਰ ਦਿਖਾਊਂਗਾ, ਤੁਸੀਂ ਇੱਕ ਵਾਰ ਮਸ਼ੀਨ ਦੇਖ ਲਿਓ। ਠੀਕ ਹੈ, ਤੁਸੀਂ ਆਪਦੀ ਚੁਆਇਸ ਨਾਲ।
ਕੀ ਆਪਣੇ ਕੋਲ ਇਦਾਂ ਫੈਂਸੀ ਗੇਟ ਵੀ ਹੁੰਦੇ ਆ ਜੀ, ਹਰੇਕ ਆਪਣੇ ਕੋਲ ਹਰੇਕ ਸਾਈਜ਼ 'ਚ ਹੁੰਦੇ ਆ ਜੀ।
ਠੀਕ ਹੈ ਜੀ। ਹਰੇਕ ਸਾਈਜ਼ ਦੇ ਵਿੱਚ।
11, 10, 9, 8, 7, 6, 5, 4 ਸਾਰੇ।
ਠੀਕ ਹੈ ਜੀ। ਇਹਨਾਂ ਦੇ ਬਾਈ ਡਿਲੀਵਰੀ ਦਾ ਕਿਵੇਂ ਹੈ ਜੀ? ਮਤਲਬ ਕਿ ਜੇ ਕਿਨੇ ਦੂਰ ਨੇੜੇ ਮੰਗਾਉਣੇ ਹੋਣ ਬਾਈ ਜੀ?
ਡਿਲੀਵਰੀ ਆਪਾਂ ਨੇੜੇ ਥੋੜਾ ਲਵੇ ਤਵੇ ਹੋਵੇ ਤਾਂ ਨੇੜੇ ਫ੍ਰੀ ਕਰ ਦਿੰਦੇ ਆ ਜੀ, 15-20 ਕਿਲੋਮੀਟਰ ਦੀ ਰੇਂਜ 'ਚ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਆਪਣੇ ਕੋਲ ਆ ਫੈਂਸੀ ਗੇਟ ਇੱਦਾਂ ਦੇ ਵੀ ਹੁੰਦੇ ਆ ਆਪਣੇ ਕੋਲ।
ਆਹ ਦੇਖੋ ਫੈਂਸੀ ਗੇਟ, ਇਹਨਾਂ ਦਾ ਬਹੁਤ ਟ੍ਰੈਂਡ ਹੈ ਜ਼ਿਆਦਾ ਆਹ ਚੀਜ਼ਾਂ।
ਹਾਂਜੀ।